ਬਾਬੂ ਜੀ, ਬੜਾ ਸੋਹਣਾ ਬੈੱਡ ਤਿਆਰ ਕਰਿਆ ਜੀ।
ਕਾਰੀਗਰ ਪੂਰੇ ਚੋਟੀ ਦੇ ਰੱਖੇ ਹੋਏ ਆ ਜੀ।
ਤੇ ਰੇਟ ਵੀ ਇਹਦਾ ਫਿਰ ਸੋਹਣਾ ਹੀ ਹੋਊਗਾ ਜੀ।
ਤੁਸੀਂ ਖੜੇ ਕਿਹਦੇ ਕੋਲੋਂ?
ਫਿਰ ਰੇਟ ਦਾ ਚਾਨਣਾ ਪਾ ਦਿਓ ਜੀ।
ਰਾਇਲ ਫਰਨੀਚਰ ਐਂਡ ਇਲੈਕਟ੍ਰੋਨਿਕਸ ਵਾਲੇ ਖੜੇ ਹੋ ਜੀ। ਰੇਟਾਂ ਦਾ ਤੁਸੀਂ ਐ ਲਾ ਲਓ, ਸੇਵਾ ਹੀ ਕਰਦੇ ਹੋ ਲੋਕਾਂ ਦੀ।
ਇੱਕ ਵਾਰੀ ਰੇਟ ਦਾ ਚਾਨਣਾ ਵੀ ਪਾ ਦਿਓ ਫਿਰ, ਕਿੰਨਾ ਦੇਵੋਗੇ ਜੀ?
ਕਿੰਨੇ ਦਾ ਬੈੱਡ ਲੱਗਦਾ ਜੀ ਤੁਹਾਨੂੰ?
ਹੋਊਗਾ ਜੀ ਇਹਦਾ 35 40 ਦੇ ਲਵੇ ਲਾਉਣੇ ਜੀ।
ਤੁਹਾਨੂੰ 20,000 ਰੁਪਏ ਦਾ ਕਰਤਾ ਜੀ।
ਪੱਕੀ ਗੱਲ ਹੈ ਜੀ?
20,000 ਰੁਪਏ ਦਾ ਜੀ।
ਜ਼ੁਬਾਨ ਤੇ ਰਹੋ ਜੀ।
ਲੈ ਪੱਕੀ ਗੱਲ ਹੈ ਜੀ, ਜਿੰਨੇ ਮਰਜ਼ੀ ਲੈ ਜਿਓ।
ਠੀਕ ਹੈ ਜੀ। ਤੇ ਕਿਆ ਇਹ ਤੇ ਵੀ ਚਾਨਣਾ ਪਵਾ ਦਿਓ ਜੀ। ਆਹ ਕਿੰਨੇ ਦੇਣਾ ਜੀ?
ਕਿੰਨੇ ਦਾ ਲਾ ਦਈਏ ਜੀ, ਦੱਸੋ?
ਹੁਣ ਤੁਸੀਂ ਦੱਸ ਦਿਓ ਜੀ, ਤੁਹਾਡਾ ਤਾਂ ਭੇਤ ਹੀ ਨਹੀਂ ਹੈਗਾ ਜੀ, ਕਿਹਦਾ ਕੀ ਦੇ ਦੂੰ ਜੀ। ਦੱਸ ਦਿਓ ਜੀ, ਕਿੰਨਾ ਦੇਵੋਗੇ ਜੀ?
17,000 ਰੁਪਏ ਦਾ ਕਰਤਾ ਜੀ।
ਪੱਕੀ ਗੱਲ ਹੈ ਜੀ?
ਹਾਂਜੀ ਹਾਂਜੀ।
ਇੱਕ ਨੰਬਰ ਹੋਊਗਾ ਕੰਮ ਜੀ?
ਹਾਂਜੀ ਹਾਂਜੀ।
ਤੇ ਆਹ ਇਹ ਤੇ ਵੀ ਨਿਗਾਹ ਮਰਵਾ ਦਿਓ ਜੀ, ਕਿੰਨੇ ਦੇਵੋਗੇ ਜੀ?
ਇਹ 16,000 ਦਾ ਕਰਤਾ ਜੀ।
ਇਹ 16 ਦਾ ਜੀ?
ਹਾਂਜੀ ਹਾਂਜੀ।
ਵਿੱਚ ਹੀ ਆਹ ਲਾਈਟਾਂ ਜੀ?
ਲਾਈਟਾਂ, ਸਵਿਚ ਬੋਰਡ ਜੀ, ਹੈਵੀ ਕੱਪੜਾ ਲੱਗਿਆ ਹੋਊ, ਹੈਵੀ ਸਮੈਕਾ ਲੱਗਿਆ ਹੋਊ, 19 ਐਮਐਮ ਦਾ ਬੈੱਡ ਹੋਊਗਾ। ਜਿਵੇਂ ਮਰਜ਼ੀ ਨੱਚੀ ਟੱਪੀ ਜਾਈਓ ਜੀ।
ਠੀਕ ਹੈ ਬਾਬੂ ਜੀ। ਬਾਬੂ ਜੀ, ਜੇ ਕੋਈ ਉਰੇ ਨਹੀਂ ਆਉਣਾ ਚਾਹੁੰਦਾ ਹੈ, ਘਰੇ ਪਹੁੰਚਾ ਦੋਗੇ ਜੀ?
ਘਰੇ ਵੀ ਪਹੁੰਚ ਜੂਗਾ ਜੀ।
ਤੇ ਜੇ ਕਿਸੇ ਨੇ ਉਰੇ ਆਉਣਾ ਹੋਵੇ, ਕਿੱਥੇ ਆਉਣਾ ਪਊ? ਇੱਕ ਵਾਰੀ ਐਡਰੈਸ ਬੋਲ ਦਿਓ ਜੀ।
ਮੌੜ ਮੰਡੀ ਜੀ, ਜ਼ਿਲ੍ਹਾ ਬਠਿੰਡਾ, ਤਲਵੰਡੀ ਰੋਡ, ਹਰਿਆਲੀ ਪੰਪ ਦੇ ਬਿਲਕੁਲ ਸਾਹਮਣੇ, ਰਾਇਲ ਫਰਨੀਚਰ ਐਂਡ ਇਲੈਕਟ੍ਰੋਨਿਕਸ।
ਤੇ ਬਾਬੂ ਜੀ, ਇੱਕ ਗੱਲ ਹੋਰ ਦੱਸੋ ਜੀ, ਜੇ ਕਈ ਵਾਰੀ ਮੰਨ ਕੇ ਚਲੋ ਕਿਸੇ ਲਵੇ ਪੈਸੇ ਨਹੀਂ ਹੈਗੇ, ਫਿਰ ਵੀ ਹੱਲ ਕਰ ਦੋ ਕੋਈ?
ਆਪਣੇ ਕੋਲ ਕਈ ਕੰਪਨੀਆਂ ਹੈਗੀਆਂ, ਬਜਾਜ, HDFC, ਸਾਰੇ ਕੰਪਨੀਆਂ ਹੈਗੀਆਂ, ਉਹਨਾਂ ਤੇ ਆਸਾਨ ਕਿਸ਼ਤਾਂ ਤੇ ਕਰਵਾ ਦਾਂਗੇ ਸਾਰਾ ਕੁਝ।
ਠੀਕ ਹੈ ਜੀ। ਤੇ ਬਾਕੀ ਰੇ ਬਾਬੂ ਦਾ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਕੋਈ ਵੀ ਜਾਣਕਾਰੀ ਲੈ ਸਕਦੇ ਹੋ।